ਮੈਂ। ਚੁੱਪਚਾਪ ਸੌਂ ਗਈਆਂ ਚਿਖਾ ਉੱਤੇ, ਮੁਖੋਂ ਸੀ ਨਾ ਕਰਦੀਆਂ ਵੇਖੀਆਂ ਮੈਂ। ਜ਼ੁਲਫਾਂ ਜਿਹੜੀਆਂ ਅਤਰ ਦੇ ਨਾਲ ਭਰੀਆਂ, ਘਾਸ ਵਾਂਗਰਾਂ ਸੜਦੀਆਂ ਵੇਖੀਆਂ ਮੈਂ। ਘੋੜੀ ਕਾਠ ਦੀ ਚੜ੍ਹ ਪਰਦੇਸ ਗਈਆਂ, ਮੁੜ ਕੇ ਸ਼ਹਿਰ ਨਾ ਵੜਦੀਆਂ ਵੇਖੀਆਂ ਮੈਂ। ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਅਸਤ ਅਦੂਤ ਭਇਆ ਉਠ ਚੱਲੇ, ਜਿਉਂ ਜਿਉਂ ਔਧ ਵਿਹਾਣੀਆਂ। ਸਾਹਿਬੇ ਕਮਾਲ ਦੋ ਜਹਾਨ ਵਾਲੀ ਚੌਹੱਤਰ ਛਤਰ ਦੇ ਮਾਲਕ, ਆਲਮੀ ਕੁੱਲ ਜਹਾਨ ਸਰਵੇ ਕਾਇਨਾਤ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠ ਕਰਕੇ ਗੁਰੂ ਸਵਾਰਿਆਂ ਦੇ ਕੋਲੋਂ ਇਲਾਹੀ ਬਾਣੀ ਰੱਬੀ ਬਾਣੀ ਦਾ ਬੈਰਾਗਮਈ ਕੀਰਤਨ ਸਰਵਣ ਕਰ ਸਾਡੇ ਤੋਂ ਸਦਾ ਲਈ ਦੂਰ ਹੋਈ ਉਸ ਪਵਿੱਤਰ ਰੂਹ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਹੀ ਸੰਗਤ ਜੀਓ, ਦਿਓ ਜੀ ਅਸੀਸ। ਸ਼ਬਦਾਂ ਦਾ ਦਾਨ ਝੋਲੀ ਪਾਓ ਤਾਂ ਕਿ ਆਪ ਦੀ ਚਰਨ ਬੋਸੀ ਕਰ ਸਕਾਂ। ਮਨ ਤੇ ਸਿਰ ਝੁਕਾ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰ ਦੀ ਕਰਨੀ ਹੈ, ਭਗਵੰਤ ਦਾ ਭਾਣਾ ਹੈ। ਜੋ ਚੜ੍ਹਿਆ ਹੈ ਉਸਨੇ ਛਿਪਣਾ ਹੈ, ਜੋ ਘੜਿਆ ਹੈ ਉਸਨੇ ਭੱਜਣਾ ਹੈ, ਜੋ ਬਣਿਆ ਹੈ ਉਸਨੇ ਤਿਲਕਣਾ ਹੈ। ਠੀਕ ਉਸੇ ਤਰ੍ਹਾਂ ਜਿਹੜਾ ਜਨਮਿਆ ਹੈ ਉਹਨੇ ਇੱਕ ਦਿਨ ਮਰ ਜਾਣਾ ਹੈ। ਜੋ ਜਨਮੈ ਤਿਸ ਸਰ ਪਰ ਮਰਨਾ, ਜੋ ਦੀਸੈ ਸੋ ਕਾਲੈ ਖਰਨਾ। ਅੱਜ ਮਾਤਾ ਜੀ ਦੇ ਜਾਣ ਦੇ ਨਾਲ ਦਰਜਨਾਂ ਰਿਸ਼ਤੇ ਸਦਾ ਦੇ ਲਈ ਸਮਾਪਤ ਹੋ ਗਏ ਨੇ, ਪਰ ਮੈਂ ਇੱਕ ਰਿਸ਼ਤਾ ਜਿਹਦੇ ਨਾਲ ਇਸ ਸੰਸਾਰ ਦੀ ਉਤਪਤੀ ਹੋਈ, ਜਿਸ ਰਿਸ਼ਤੇ ਦੇ ਨਾਲ ਇਹ ਦੁਨੀਆ ਹੋਂਦ ਦੇ ਵਿੱਚ ਆਈ, ਜਿਹਨੂੰ ਮਮਤਾ ਦੀ ਮੂਰਤ ਕਹਿੰਦੇ ਨੇ, ਜਿਹਨੂੰ ਤਿਆਗ ਦਾ ਮੁਜੱਸਮਾ ਕਹਿੰਦੇ ਨੇ, ਜਿਹਨੂੰ ਜਗ ਜਨਨੀ ਕਹਿੰਦੇ ਨੇ, ਤੇ ਜਿਹਨੂੰ ਤੋਤਲੀ ਆਵਾਜ਼ ਦੇ ਵਿੱਚ ਮੈਂ ਤੇ ਤੁਸੀਂ ਸਾਰਿਆਂ ਨੇ ਮਾਂ ਕਿਹਾ ਹੈ। ਉਸ ਮਾਂ ਦੇ ਲਈ ਬੜੇ ਆਲਮ ਫਾਜ਼ਲ ਦਾਨੇ ਲੋਕਾਂ ਨੇ ਬੜਾ ਕੁਝ ਲਿਖਿਆ ਹੈ, ਬੜਾ ਕੁਝ ਗਾਇਆ ਹੈ। ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਕੁਮਲਾਂਦੇ ਐ, ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਈਸਾਈ ਮਤ ਕਹਿੰਦਾ ਹੈ ਕਿ ਜਿਹੜਾ ਪ੍ਰਭੂ ਸੀ, ਜਿਹੜਾ ਗੋਡ ਸੀ, ਉਹ ਇੱਕ ਸਮੇਂ ਤੇ ਸਾਰੇ ਜਹਾਨ ਦੇ ਬੱਚਿਆਂ ਦੀ ਟੇਕ ਕੇਅਰ ਸਾਂਭ ਸੰਭਾਲ ਨਹੀਂ ਸੀ ਕਰ ਸਕਦਾ। ਉਸ ਕਰਕੇ ਉਸਨੇ ਹਰੇਕ ਬੱਚੇ ਨੂੰ ਇੱਕ ਮਾਂ ਦਿੱਤੀ ਹੈ। ਮੋਮਨ ਧਰਮ ਕਹਿੰਦਾ ਹੈ ਕਿ ਮਾਂ ਦੇ ਪੈਰਾਂ ਦੇ ਥੱਲੇ ਜੰਨਤ ਹੈ। ਸਨਾਤਨ ਧਰਮ ਕਹਿੰਦਾ ਹੈ ਕਿ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਇੱਕ ਮਾਂ ਦੀ ਸੇਵਾ ਦੇ ਵਿੱਚ ਹੈ। ਤੇ ਸਿੱਖ ਧਰਮ ਕਹਿੰਦਾ ਹੈ ਕਿ ਹਰੇਕ ਬੱਚੇ ਦਾ ਸਭ ਤੋਂ ਪਹਿਲਾ ਗੁਰੂ ਉਸ ਦੀ ਮਾਂ ਹੋਇਆ ਕਰਦੀ ਹੈ। ਇਸ ਮਾਂ ਦਾ ਕਰਨੀ ਨਾਮਾ, ਇਸ ਮਾਂ ਦਾ ਬਲੀਦਾਨ ਸਮੇਂ ਤੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਜੇ ਤੁਸੀਂ ਭਾਰਤ ਦੇ ਇਤਿਹਾਸ ਨੂੰ ਖੰਗਾਲੋਗੇ, ਕੈਕਈ ਦੇ ਕਹੇ ਕਹਾਏ ਤੇ ਰਾਜੇ ਦਸ਼ਰਥ ਨੇ ਆਪਣੇ ਪੁੱਤਰ ਨੂੰ ਚੌਦਾਂ ਸਾਲਾਂ ਦਾ ਬਨਵਾਸ ਦੇ ਦਿੱਤਾ। ਇਹਨਾਂ ਚੌਦਾਂ ਸਾਲਾਂ ਦੇ ਵਿੱਚ ਅਵਤਾਰ ਸ਼੍ਰੀ ਰਾਮਚੰਦਰ ਜੀ ਦੀ ਮਾਤਾ ਨੇ ਆਪਣੇ ਕੇਸ ਨਹੀਂ ਸਵਾਰੇ, ਆਪਣੇ ਕੇਸਾਂ ਨੂੰ ਕੰਘਾ ਨਹੀਂ ਕੀਤਾ। ਤੇ ਸਕੇ ਮਾਮੇ ਦਸ਼ਰਥ ਦੇ ਹੱਥੋਂ ਇਹਦਾ ਸਕਾ ਭਾਣਜਾ ਸਰਵਣ ਮਾਰਿਆ ਗਿਆ ਭੁਲੇਖੇ ਦੇ ਨਾਲ। ਤੇ ਸਰਵਣ ਦੀ ਮਾਂ ਨੇ ਰੋ ਰੋ ਕੇ ਆਪਣੇ ਪੁੱਤ ਦੀ ਲਾਸ਼ ਦੇ ਉੱਪਰ ਆਪਣੇ ਪ੍ਰਾਣ ਤਿਆਗ ਦਿੱਤੇ ਸਨ। ਲੂਣਾ ਦੇ ਕਹੇ ਕਹਾਏ ਤੇ ਰਾਜੇ ਸਲਵਾਨ ਨੇ ਆਪਣੇ ਪੁੱਤਰ ਪੂਰਨ ਨੂੰ ਦੇਸ਼ ਨਿਕਾਲਾ ਦੇ ਦਿੱਤਾ ਤੇ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ, ਵਿਛੋੜੇ ਦੇ ਵਿੱਚ ਭਗਤ ਪੂਰਨ ਦੀ ਮਾਂ ਇਛਰਾ ਨੇ ਰੋ ਰੋ ਕੇ ਆਪਣੇ ਦੀਦੇ ਗਾਲ ਲਏ, ਉਹ ਅੰਨ੍ਹੀ ਹੋ ਗਈ ਹੈ। ਤੇ ਜੇ ਸਿੱਖ ਇਤਿਹਾਸ ਦੀ ਗੱਲ ਕਰਾਂ, ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਭਰਾਵਾਂ ਦੇ ਮੈਦਾਨ ਦੇ ਵਿੱਚ ਗਦਾਰਾਂ ਦੇ ਕਾਰਨ ਅੰਗਰੇਜ਼ਾਂ ਦੇ ਹੱਥੋਂ ਸਿੱਖ ਹਾਰੇ। ਸ਼ਾਮ ਸਿੰਘ ਅਟਾਰੀ ਵਾਲੇ ਦੀ ਸ਼ਹਾਦਤ ਤੋਂ ਬਾਅਦ ਸਮੁੱਚਾ ਸਿੱਖ ਰਾਜ ਗੋਰੇ ਦੇ ਕਬਜ਼ੇ ਵਿੱਚ ਚਲਿਆ ਗਿਆ। ਮਹਾਰਾਣੀ ਜਿੰਦਾ ਨੂੰ ਲਾਹੌਰ ਤੋਂ ਗ੍ਰਿਫਤਾਰ ਕਰਕੇ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਬਨਾਰਸ ਤੇ ਬਨਾਰਸ ਤੋਂ ਚੁਨਾਰ ਦੇ ਕਿਲੇ ਉੱਤਰ ਪ੍ਰਦੇਸ਼ ਦੇ ਵਿੱਚ ਕੈਦ ਕਰ ਦਿੱਤਾ ਗਿਆ। ਅੱਜ ਇੱਕ ਗੋਲੀ ਦੇ ਨਾਲ ਮਹਾਰਾਣੀ ਜਿੰਦਾ ਇੱਕ ਕਿਲੇ ਦੇ ਵਿੱਚ ਕੈਦ ਹੈ। ਮਨ ਨੂੰ ਅਫਸੋਸ ਨਹੀਂ ਕਿ ਸੌ ਸੌ ਗੋਲੀਆਂ ਦੇ ਨਾਲ ਸੈਰ ਨੂੰ ਜਾਂਦੀ ਸਾਂ। ਮਨ ਦੇ ਅੰਦਰ ਦੁੱਖ ਨਹੀਂ ਕਿ ਚਾਂਦੀ ਦੇ ਬਰਤਨਾਂ ਵਿੱਚ ਸੋਨੇ ਦੇ ਚਮਚਿਆਂ ਨਾਲ ਖਾਣਾ ਖਾਂਦੀ ਸਾਂ। ਮਨ ਨੂੰ ਪੀੜਾ ਨਹੀਂ ਕਿ ਮੇਰਾ ਰਾਜ ਭਾਗ ਤੇ ਮੇਰੇ ਸਿਰ ਦਾ ਸਾਈਂ ਜਾਂਦਾ ਰਿਹਾ। ਜੇ ਕੋਈ ਦਰਦ ਹੈ, ਜੇ ਕੋਈ ਚੀਸ ਹੈ, ਜੇ ਕੋਈ ਸਿੱਕ ਹੈ ਤੇ ਕੇਵਲ ਇੱਕ ਕਿ ਮੇਰੇ ਤੋਂ ਮੇਰਾ ਜਾਨੋਂ ਪਿਆਰਾ ਪੁੱਤਰ ਦਲੀਪ ਵਿਛੜ ਗਿਆ ਹੈ। ਆਪਣੇ ਪੁੱਤਰ ਨੂੰ ਮਿਲਣ ਦੇ ਲਈ ਇੱਕ ਮਾਂ ਨੇ ਚਾਰਾਜੋਈ ਕੀਤੀ। ਸੱਜਣ ਸਿੰਘ ਸਿਪਾਹੀ ਦੀ ਮਦਦ ਦੇ ਨਾਲ ਇੱਕ ਤਰਕੀਬ ਬਣਾਈ ਗਈ, ਇੱਕ ਵਿਉਂਤ ਬਣਾਈ ਗਈ, ਜਿਹੜੀ ਗੋਲੀ ਸ਼ਾਮੋਂ ਰੋਜ਼ ਮਹਾਰਾਣੀ ਦੇ ਇਸ਼ਨਾਨ ਦੇ ਲਈ ਜਲ ਲੈਣ ਜਾਂਦੀ ਸੀ, ਪਾਣੀ ਲੈਣ ਜਾਂਦੀ ਸੀ, ਉਸ ਗੋਲੀ ਦਾ ਭੇਸ ਵਟਾਇਆ ਗਿਆ। ਉਹਦੇ ਨਾਲ ਮਹਾਰਾਣੀ ਨੇ ਆਪਣੇ ਬਸਤਰ ਬਦਲੇ, ਆਪਣਾ ਜੋੜਾ ਬਦਲਿਆ ਤੇ ਜਦੋਂ ਢਾਕ ਤੇ ਗਾਗਰ ਰੱਖ ਕੇ ਤੁਰਨ ਲੱਗੀਆਂ, ਸ਼ੀਸ਼ੇ ਵਿੱਚ ਵੇਖਿਆ ਤੇ ਅੰਦਰੋਂ ਇੱਕ ਆਵਾਜ਼ ਆਈ, ਜਿੰਦਾ ਪਹਿਰੇਦਾਰ ਨੇ ਤੈਨੂੰ ਤੇਰੇ ਰੰਗ ਤੋਂ ਪਛਾਣ ਲੈਣਾ ਹੈ। ਕਿਉਂ? ਕਿਉਂਕਿ ਗੋਲੀ ਦਾ ਰੰਗ ਸਾਵਲਾ ਸੀ ਤੇ ਮਹਾਰਾਣੀ ਦਾ ਰੰਗ ਨਿਸ਼ੋਹ ਸੀ, ਤੇ ਆਪਣੇ ਪੁੱਤਰ ਨੂੰ ਮਿਲਣ ਦੇ ਲਈ ਇਹ ਮਾਂ ਦੀ ਕੁਰਬਾਨੀ ਹੈ ਜਿਹੜੀ ਹੋਰ ਕਿਸੇ ਰਿਸ਼ਤੇ ਦੇ ਹਿੱਸੇ ਨਹੀਂ ਆਈ। ਉਸ ਕਾਲ ਕੋਠੜੀ ਵਿੱਚ ਬਲਦੇ ਹੋਏ ਦੀਵੇ ਨੂੰ ਇਸ ਮਹਾਰਾਣੀ ਜਿੰਦਾ ਨੇ ਬੁਝਾਇਆ, ਉਹਦੇ ਗੁੱਲ ਨੂੰ, ਉਹਦੀ ਬੱਤੀ ਨੂੰ ਆਪਣੇ ਦੋਨਾਂ ਹੱਥਾਂ ਦੇ ਵਿੱਚ ਮਸਲਿਆ ਤੇ ਉਹ ਦੀਵੇ ਦੀ ਬੱਤੀ ਦੀ ਕਾਲਸ ਆਪਣਾ ਰੰਗ ਗੋਲੀ ਦੇ ਨਾਲ ਮਿਲਾਉਣ ਦੇ ਲਈ ਆਪਣੇ ਚਿਹਰੇ ਤੇ ਬੜੀ ਯਾਦ ਰਹੇ। ਕਦੇ ਵੀ ਕੋਈ ਜਿਉਂਦਾ ਬੰਦਾ ਆਪਣੇ ਹੱਥੀਂ ਆਪਣਾ ਮੂੰਹ ਕਾਲਾ ਨਹੀਂ ਕਰਦਾ, ਪਰ ਆਪਣੇ ਪੁੱਤਰ ਨੂੰ ਮਿਲਣ ਦੇ ਲਈ ਇਹ ਇੱਕ ਮਾਂ ਦਾ ਕਰਨੀ ਨਾਮਾ ਸੀ। ਤੇ ਅਸੀਂ ਸਾਰੇ ਕਦੇ ਵੀ ਜ਼ਿੰਦਗੀ ਦੇ ਅੰਦਰ ਕਿਸੇ ਕਾਮਯਾਬ ਇਨਸਾਨ ਨੂੰ ਪੁੱਛ ਵੇਖਿਓ ਕਿ ਸੱਜਣਾ, ਤੇਰੀ ਸਕਸੈਸ ਦਾ, ਤੇਰੀ ਕਾਮਯਾਬੀ ਦਾ ਰਾਜ਼ ਕੀ ਹੈ? ਉਹ ਕਹੇਗਾ ਜੀ ਮੈਂ ਸਖਤ ਮਿਹਨਤ ਕੀਤੀ, ਮੈਂ ਹਾਰਡ ਵਰਕ ਕੀਤਾ, ਮੇਰੇ ਨਸੀਬ ਨੇ, ਮੇਰੇ ਮੁਕੱਦਰ, ਮੇਰੇ ਕਰਮਾਂ, ਮੇਰੇ ਲੱਕ ਨੇ ਮੇਰਾ ਸਾਥ ਦੇ ਦਿੱਤਾ ਤੇ ਮੈਂ ਕਾਮਯਾਬ ਹੋ ਗਿਆ। ਇਸ ਕਾਮਯਾਬੀ ਦੇ ਵਿੱਚ ਜਿਹਨੂੰ ਉਹ ਮਿਹਨਤ ਕਹਿੰਦਾ ਹੈ, ਜਿਹਨੂੰ ਉਹ ਹਾਰਡ ਵਰਕ ਕਹਿੰਦਾ ਹੈ, ਉਹਦਾ ਹੈ, ਤੇ ਜਿਹਨੂੰ ਉਹ ਲੱਕ, ਕਿਸਮਤ, ਨਸੀਬ, ਮੁਕੱਦਰ ਕਹਿੰਦਾ ਹੈ, ਉਹ ਉਹਦੀ ਮਾਂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਤੇ ਦਿੱਤੀਆਂ ਹੋਈਆਂ ਅਸੀਸਾਂ ਦਾ ਫਲ ਹੈ। ਆਓ ਅੱਜ ਇੱਕ ਮਾਂ ਨੂੰ ਸ਼ਰਧਾਂਜਲੀ ਦੇਣ ਆਏ ਹਾਂ ਤੇ ਇੱਕ ਮਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਏਗੀ, ਜਿਸ ਜ਼ਰਖੇਜ਼ ਜ਼ਮੀਨ ਤੇ ਅੱਜ ਅਸੀਂ ਵਸਿੰਦੇ ਹਾਂ, ਜਿੱਥੇ ਦੀ ਹਵਾ ਦੇ ਵਿੱਚ ਸਾਹ ਲੈਂਦੇ ਹਾਂ, ਜਿੱਥੇ ਦਾ ਅੰਨ ਪਾਣੀ ਛਕਦੇ ਹਾਂ, ਇਹ ਧਰਤ ਮਰਦਾਂ, ਯੋਧਿਆਂ, ਸ਼ਹੀਦਾਂ, ਜਰਨੈਲਾਂ, ਸਤਪੁਰਸ਼ਾਂ ਦੀ ਧਰਤ ਹੈ। ਪਰ ਅੱਜ ਇਸ ਧਰਤ ਦੇ ਮੱਥੇ ਦੇ ਉੱਪਰ ਤੇ ਇੱਥੋਂ ਦੇ ਵਸਿੰਦਿਆਂ ਦੇ ਮੱਥੇ ਦੇ ਉੱਪਰ ਕਲੰਕ ਹੈ। ਸਿੱਖ ਤੇ ਪੰਜਾਬੀ ਉਹ ਨੇ ਜੇ ਸਾਰੀ ਦੁਨੀਆ ਦਾ ਭਾਰ ਚੱਕਦੇ ਨੇ। ਕਿਸੇ ਵੀ ਦੇਸ਼ ਦੇ ਵਿੱਚ ਕੋਈ ਲੜਾਈ ਲੱਗ ਜਾਏ, ਕੋਈ ਕੁਦਰਤੀ ਆਫਤ ਆ ਜਾਏ, ਵਰਦੀਆਂ ਗੋਲੀਆਂ ਦੇ ਵਿੱਚ ਲੱਗੀ ਹੋਈ ਅੱਗ ਦੇ ਵਿੱਚ, ਹੜ੍ਹਾਂ ਦੇ ਪਾਣੀ ਦੇ ਅੰਦਰ ਕੇਸਰੀ ਨਿਸ਼ਾਨ ਸਾਹਿਬ ਝੁਲਾ ਕੇ ਦਵਾਈਆਂ ਦੇ ਲੰਗਰ, ਵਸਤਰਾਂ ਦੇ ਲੰਗਰ ਤੇ ਪ੍ਰਸ਼ਾਦੇ ਦੇ ਲੰਗਰ ਚਲਾਉਂਦੇ ਨੇ। ਪਰ ਅੱਜ ਉਹ ਸਾਰੀ ਦੁਨੀਆ ਦਾ ਭਾਰ ਬੋਝ ਚੱਕਣ ਵਾਲੇ ਪੰਜਾਬੀਆਂ ਨੂੰ ਆਪਣੇ ਮਾਪੇ ਬੋਝ ਲੱਗਦੇ ਨੇ। ਇਹੀ ਇੱਕ ਕਾਰਨ ਹੈ ਕਿ ਅੱਜ ਪੰਜਾਬ ਦੀ ਧਰਤ ਦੇ ਉੱਪਰ ਬਿਰਧ ਆਸ਼ਰਮ ਖੁੱਲੇ ਹੋਏ ਨੇ। ਅੱਜ ਸਾਡੇ ਵਿਹੜਿਆਂ ਦੇ ਵਿੱਚੋਂ ਮਨੁੱਖਾਂ ਤੇ ਰੁੱਖਾਂ ਦਾ ਸਤਿਕਾਰ ਘਟਿਆ ਹੈ। ਅੱਜ ਦੀ ਔਲਾਦ ਆਪਣੇ ਮਾਪਿਆਂ ਦੇ ਅੱਗੇ ਬੋਲਦੀ ਹੈ ਤੇ ਯਾਦ ਰੱਖਿਓ, ਮੰਦਰ, ਮਸਜਿਦ, ਗੁਰਦੁਆਰਿਆਂ ਵਿੱਚ ਸੇਵਾ ਕਰਕੇ, ਗੁਰੂ ਦੀ ਬਾਣੀ, ਗੀਤਾ, ਕੁਰਾਨ, ਤਵੇਤ, ਅੰਜੀਲ, ਰਮਾਇਣ, ਮਹਾਭਾਰਤ ਦਾ ਅਧਿਐਨ ਕਰਕੇ ਕੋਈ ਕੱਲ ਨੂੰ ਰੱਬ ਬਣਦਾ, ਅੱਜ ਰੱਬ ਬਣ ਜਾਏ। ਪਰ ਜੇ ਤੁਹਾਡੇ ਬੋਲਾਂ ਤੇ ਕੰਮਾਂ ਕਰਕੇ ਤੁਹਾਡੇ ਮਾਂ-ਬਾਪ ਦੀਆਂ ਅੱਖਾਂ ਨਮ ਨੇ, ਦਿਲ ਦੁਖੀ ਹੈ, ਤੇ ਫਿਰ ਸਾਨੂੰ ਇੱਥੇ ਤੇ ਉੱਥੇ ਢੋਈ ਨਹੀਂ ਮਿਲੇਗੀ। ਆਓ, ਅੱਜ ਇਸ ਮਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਏਗੀ ਕਿ ਜਿਨ੍ਹਾਂ ਨੂੰ ਵੀ ਇਹ ਰੱਬੀ ਨਿਆਮਤ ਮਾਪੇ ਮਿਲੇ ਨੇ, ਅਸੀਂ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੀਏ, ਉਹਨਾਂ ਦੀ ਸੇਵਾ ਕਰੀਏ, ਉਹਨਾਂ ਦੇ ਕਹੇ ਅਨੁਸਾਰ ਚੱਲੀਏ। ਕਿਉਂ? ਕਿਉਂਕਿ ਹੋ ਸਕਦਾ ਹੈ ਕਿ ਇਸ ਦੁਨੀਆ ਦੀਆਂ ਚਾਰ ਕਿਤਾਬਾਂ ਅਸੀਂ ਆਪਣੇ ਮਾਪਿਆਂ ਤੋਂ ਵੱਧ ਪੜ੍ਹੀਆਂ ਹੋਣ, ਪਰ ਜਿਹੜੀ ਜ਼ਿੰਦਗੀ ਦੇ ਲੈਸਨ, ਜਿਹੜੀ ਜ਼ਿੰਦਗੀ ਦੇ ਸਬਕ ਸਾਡੇ ਮਾਪਿਆਂ ਨੇ ਪੜ੍ਹੇ ਨੇ, ਉਹ ਜ਼ਮਾਨੇ ਦੀ ਹਵਾ ਸਾਨੂੰ ਛੂਹ ਕੇ ਨਹੀਂ ਲੰਘੀ। ਆਓ, ਜਿਸ ਦਿਨ ਤੋਂ ਮਾਤਾ ਗੁਰਦੇਵ ਕੌਰ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗਏ ਨੇ, ਜਿਤਨੀਆਂ ਵੀ ਰਾਜਨੀਤਿਕ, ਧਾਰਮਿਕ, ਸਮਾਜਿਕ ਸ਼ਖਸੀਅਤਾਂ, ਰਿਸ਼ਤੇਦਾਰ, ਸੱਜਣ ਮਿੱਤਰਾਂ ਨੇ ਪਰਿਵਾਰ ਦੇ ਦੁੱਖ ਨੂੰ ਵੰਡਾਉਣਾ ਕੀਤਾ ਹੈ, ਪਰਿਵਾਰ ਵੱਲੋਂ ਧੰਨਵਾਦ ਹੈ। ਤੇ ਅੱਜ ਵੀ ਇਸ ਹਲਕੇ ਦੇ ਕਹਿ ਲਵਾਂ, ਪੰਜਾਬ ਦੇ ਕਹਿ ਲਵਾਂ, ਉਹ ਪਰਿਵਾਰ ਜਿਹੜਾ ਪੀੜ੍ਹੀ ਦਰ ਪੀੜ੍ਹੀ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਆਪਣੇ ਹਲਕੇ ਦੇ ਨਾਲ ਆਪਣੇ ਪੰਜਾਬੀਆਂ ਦੇ ਦੁੱਖ ਸੁੱਖ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਹੈ, ਉਸ ਜੀਰਾ ਪਰਿਵਾਰ ਵੱਲੋਂ ਸਤਿਕਾਰਯੋਗ ਮਾਤਾ ਕੁਲਵੰਤ ਕੌਰ ਜੀ ਜੀਰਾ ਪਹੁੰਚੇ ਨੇ। ਹੋਰ ਬਹੁਤ ਸਾਰੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ, ਕੌਂਸਲਰ ਸਾਹਿਬਾਨ, ਬਹੁਤ ਸਾਰੀਆਂ ਮਾਇਨਾਜ਼ ਹਸਤੀਆਂ ਰਾਜਨੀਤਿਕ ਪੱਧਰ ਤੇ ਆਈਆਂ ਹਨ। ਉਹਨਾਂ ਸਾਰੀਆਂ ਹੀ ਸੰਗਤਾਂ ਦਾ, ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਮਾਤਾ ਜੀ ਦੀ ਇਸ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਕੀਤਾ ਹੈ। ਘਾਲ ਖਾਏ ਕਿਛ ਹੱਥੋਂ ਦੇਹ, ਨਾਨਕ ਰਾਹੁ ਪਛਾਣੈ ਸੇ। ਉਹ ਮਾਤਾ ਜੀ ਦੀਆਂ ਸਿੱਖਿਆਵਾਂ ਸਨ, ਉਹ ਮਾਤਾ ਜੀ ਦੀਆਂ ਅਸੀਸਾਂ ਸਨ ਕਿ ਅੱਜ ਇਹ ਪਰਿਵਾਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਤੇ ਅੱਜ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਮਾਤਾ ਗੁਰਦੇਵ ਕੌਰ ਜੀ, ਧਰਮ ਪਤਨੀ ਸਰਦਾਰ ਗੰਗਾ ਸਿੰਘ ਜੀ ਔਰ ਉਹਨਾਂ ਦਾ ਸਮੁੱਚਾ ਹੀ ਪਰਿਵਾਰ, ਸਰਦਾਰ ਲਾਲ ਸਿੰਘ ਜੀ, ਸੁਪੁੱਤਰ ਸਰਦਾਰ ਜੋਗਿੰਦਰ ਸਿੰਘ ਜੀ ਔਰ ਉਹਨਾਂ ਦੀਆਂ ਵਡਭਾਗਣ ਸੁਪੁੱਤਰੀਆਂ ਭੈਣ ਪਰਮਜੀਤ ਕੌਰ ਜੀ, ਮਨਜੀਤ ਕੌਰ ਜੀ, ਬਲਜੀਤ ਕੌਰ ਜੀ ਔਰ ਇਸ ਘਰ ਦੀਆਂ ਨੋਹਾਂ ਨਾ ਹੋ ਕੇ ਧੀਆਂ ਬੱਤ ਉਹ ਭੈਣਾਂ ਕੁਲਵੰਤ ਕੌਰ ਤੇ ਰੁਪਿੰਦਰ ਕੌਰ, ਇਸ ਸਮੁੱਚੇ ਹੀ ਪਰਿਵਾਰ ਵੱਲੋਂ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰਦਿਆਂ ਹੋਇਆਂ ਨਗਰ ਦੇ ਗੁਰੂ ਘਰ ਦੇ ਲਈ ਏਸੀ ਦੀ ਸੇਵਾ, ਔਰ ਇਸ ਨਗਰ ਦੇ ਅੰਦਰ ਜੋ ਪ੍ਰਾਇਮਰੀ ਸਕੂਲ ਹੈ ਉਹਦੇ ਲਈ ਏਸੀਆਂ ਦੀ ਸੇਵਾ ਔਰ ਨਾਲ ਦੀ ਨਾਲ ਹੀ ਪਰਿਵਾਰ ਵੱਲੋਂ ਗੁਰੂ ਦੇ ਦਰ ਤੇ ਨਤਮਸਤਕ ਹੁੰਦਿਆਂ ਹੋਇਆਂ ਮਾਤਾ ਜੀ ਦੀ ਯਾਦ ਦੇ ਅੰਦਰ ਇਸ ਨਗਰ ਦੇ ਅੰਦਰ ਇੱਕ ਸਵਾਗਤੀ ਗੇਟ ਔਰ ਉਸ ਗੇਟ ਦਾ ਨਾਮ ਉਸ ਸੋਢੀ ਸੁਲਤਾਨ ਪਾਤਸ਼ਾਹ ਜਿਹੜੇ ਕਦੇ ਚੂਨਾ ਮੰਡੀ ਲਾਹੌਰ ਦੇ ਅੰਦਰ ਯਤੀਮ ਕਹਾਏ ਸਨ, ਜਿਨ੍ਹਾਂ ਨੂੰ ਚਾਚੇ ਤਾਇਆਂ ਨੇ ਮੂੰਹ ਮੋੜਿਆ, ਬਾਸਰਕੇ ਦੀ ਧਰਤੀ ਤੇ ਨਾਨਕੇ ਨਗਰ ਨਾਨੀ ਮਾਂ ਕੋਲੇ ਆਉਣਾ ਪਿਆ। ਪਰ ਇਹ ਗੁਰੂ ਨਾਨਕ ਦਾ ਦਰ ਸੀ ਕਿ ਜਦੋਂ ਉਸ ਭਾਈ ਜੇਠੇ ਤੇ ਰਹਿਮਤਾਂ ਹੋਈਆਂ ਤੇ ਉਹ ਤੀਸਰੇ ਸਤ ਚੌਥੇ ਸਤਿਗੁਰੂ ਬਣੇ ਨੇ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦੇ ਉੱਪਰ ਉਸ ਗੇਟ ਦਾ ਨਾਮ ਰੱਖਿਆ ਜਾਏਗਾ। ਗੁਰੂ ਕਿਰਪਾ ਕਰਨ ਸਾਡੀ ਤੇ ਤੁਹਾਡੀ ਅਰਦਾਸ ਸਫਲੀ ਹੋਵੇ, ਜਿੱਥੇ ਉਸ ਪਵਿੱਤਰ ਰੂਹ ਨੂੰ ਮੇਰੇ ਪਾਤਸ਼ਾਹ ਜੰਨਤ ਨਸੀਬ ਕਰਨ, ਉੱਥੇ ਪਿੱਛੇ ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਪਰਿਵਾਰ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ ਕੇ ਆਪਣੇ ਚਰਨਾਂ ਕਮਲਾਂ ਦੀ ਪ੍ਰੀਤ, ਆਪਣੇ ਦਰ ਘਰ ਦੀ ਸੇਵਾ, ਸੰਗਤਾਂ ਦੀ ਸੇਵਾ ਝੋਲੀ ਪਾਉਣ। ਬਹੁਤ ਸਾਰੀਆਂ ਸੰਗਤਾਂ ਦੇ ਨਾਲ ਨਾਲ ਸਪੇਅਰ ਪਾਰਟ ਯੂਨੀਅਨ ਵੱਲੋਂ ਵੀ ਇੱਕ ਸ਼ੋਕ ਮਤਾ ਆਇਆ ਹੈ, ਸੋ ਉਹਨਾਂ ਦਾ ਵੀ ਧੰਨਵਾਦ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਲੱਖ ਚੁਰਾਸੀ ਜੋਨ ਸਵਾਈ, ਮਾਨਸ ਕਉ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਫਿਰ ਆਏ ਜਾਏ ਦੁੱਖ ਪਾਏਂਦਾ ਇਹ ਮਨੁੱਖਾ ਜਨਮ। ਸਾਢੇ ਸੱਤ ਲੱਖ ਅਰਬ ਸਾਲ ਉਸ ਚੁਰਾਸੀ ਦੇ ਆਵਾ ਗਾਉਣ ਤੋਂ ਬਾਅਦ ਨਸੀਬ ਹੋਇਆ ਹੈ। ਆਓ ਇਹਨੂੰ ਪਤਿਤ ਪੁਣੇ ਦੇ ਵਿੱਚ, ਨਸ਼ਿਆਂ ਵਿਸ਼ਿਆਂ ਦੇ ਵਿੱਚ ਅਜ਼ਾਈ ਨਾ ਗਵਾਈਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ, ਅੰਮ੍ਰਿਤ ਪਾਨ ਕਰੀਏ, ਅੰਮ੍ਰਿਤ ਵੇਲਾ ਸੰਭਾਲੀਏ, ਨਿਤਨੇਮ ਦੇ ਧਾਰਨੀ ਹੋ ਕੇ ਸਹਿਜ ਪਾਠ ਕਰੀਏ ਤੇ ਵਿਚਾਰੀਏ, ਤਾਂ ਕਿ ਸਾਡਾ ਇਹ ਆਉਣਾ ਸਫਲਾ ਹੋ ਜਾਏ। ਤੇ ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਉ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਗੁਰੂ ਕੀਆਂ ਦੇਗਾਂ ਵਰਤਾਈਆਂ ਜਾਣਗੀਆਂ। ਦੇਗ ਲੈਣ ਉਪਰੰਤ ਜਿਹੜੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਨਹੀਂ ਛਕੇ, ਉਹਨਾਂ ਨੇ ਗੁਰੂ ਕੇ ਲੰਗਰ ਛਕ ਲੈਣੇ ਔਰ ਚਾਹ ਦੇ ਲੰਗਰ ਤਿਆਰ ਨੇ। ਸਾਰੀਆਂ ਸੰਗਤਾਂ ਨੇ ਚਾਹ ਦੇ ਲੰਗਰ ਛਕ ਕੇ ਜਾਣਾ। ਹੋਈਆਂ ਗਲਤੀਆਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਬੁਲਾਓ ਜੀ ਫਤਿਹ। ਇੱਕ ਦਿਨ ਨਿਕਲੇ ਸੈਰ ਕੋ, ਦਿਲ ਮੇਂ ਕੁਛ ਅਰਮਾਨ ਥੇ, एक तरफ थी हरियावल, एक तरफ शमशान थे, चलते चलते ठोकर लगी, उसके जे बयान थे, चलने वाले जरा संभल के चल, हम भी कभी इंसान थे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।